ਗੁਰਮਤਿ ਤੋਂ ਅਸੀਂ ਹਟਦੇ ਜਾ ਰਹੇ ਹਾਂ, ਗੁਰਮਤਿ ਤੋਂ ਅਸੀਂ ਹਟਦੇ ਜਾ ਰਹੇ ਹਾਂ, ਗੁਰਦੁਆਰਿਆਂ ਵਿੱਚ ਕੇਕ ਕੱਟਦੇ ਜਾ ਰਹੇ ਹਾਂ। ਵਾਹਿਗੁਰੂ ਸਾਨੂੰ ਭੁੱਲ ਗਿਆ ਤੇ ਹੈਪੀ ਬਰਥਡੇ ਰਟਦੇ ਜਾ ਰਹੇ ਹਾਂ। ਦੇਖੋ, ਹੁਣ ਨਵਾਂ ਕੰਮ ਸ਼ੁਰੂ ਹੋਇਆ। ਗੁਰਮਤਿ ਤੋਂ ਹਟਦੇ ਜਾ ਰਹੇ ਹਾਂ, ਗੁਰਦੁਆਰਿਆਂ ਵਿੱਚ ਕੇਕ ਕੱਟਦੇ ਜਾ ਰਹੇ ਹਾਂ, ਵਾਹਿਗੁਰੂ ਸਾਨੂੰ ਭੁੱਲ ਗਿਆ, ਹੈਪੀ ਬਰਥਡੇ ਰਟਦੇ ਜਾ ਰਹੇ ਹਾਂ। ਰਟਿਆ ਕੀ ਜਾਂਦਾ? ਹੈਪੀ ਬਰਥਡੇ ਗੁਰੂ ਜੀ, ਹੈਪੀ ਬਰਥਡੇ ਬਾਬਾ ਜੀ। ਆਤਮਾ ਹੈਪੀ ਹੋਵੇ ਨਾ ਹੋਵੇ, ਗੁਰੂ ਹੈਪੀ ਹੋਵੇ ਨਾ ਹੋਵੇ, ਸਾਡਾ ਮਨ ਖੁਸ਼ ਹੋਣਾ ਚਾਹੀਦਾ। ਔਰ ਤੇ ਔਰ ਕੰਪੀਟੀਸ਼ਨ ਸ਼ੁਰੂ ਹੋ ਗਿਆ ਹੈ। 100 ਪਾਉਂਡ ਦਾ ਕੇਕ, 600 ਪਾਉਂਡ ਦਾ ਕੇਕ। ਕੋਈ ਕਹੇਗਾ ਜੀ ਮੈਂ 1000 ਪਾਉਂਡ ਦਾ ਬਣਵਾਣਾ ਹੈ, ਫਿਰ ਕੋਈ ਕਹੇਗਾ 2000 ਪਾਉਂਡ ਦਾ। ਸਾਨੂੰ ਪਾਉਂਡ ਕਮਾਣੇ ਵੀ ਆ ਗਏ, ਪਾਉਂਡ ਦੇ ਕੇਕ ਬਣਵਾਣੇ ਵੀ ਆ ਗਏ, ਪਰ ਪਾਉਂਡ ਲਗਾਣੇ ਨਹੀਂ ਆਏ ਕਿ ਲਗਾਣੇ ਕਿੱਥੇ ਹਨ। ਕੇਕ ਬਣਾ ਬਣਾ ਕੇ ਕੱਟੀ ਜਾ ਰਹੇ ਹਾਂ। ਔਰ ਹੱਦ ਤੇ ਤਾਂ ਹੋਈ, ਇੱਕ ਜਗ੍ਹਾ ਤੇ ਅਰਦਾਸ ਵੀ ਹੋਈ, ਕੇਕ ਦੀ ਅਰਦਾਸ ਹੋ ਰਹੀ ਹੈ। ਅਰਦਾਸ ਕਰਕੇ ਫਿਰ ਬਾਅਦ ਵਿੱਚ ਜੈਕਾਰਾ ਗਜਾਇਆ ਗਿਆ ਤੇ ਕਿਰਪਾਨ ਨਾਲ ਕੇਕ ਕੱਟਿਆ ਜਾ ਰਿਹਾ। ਕੀ ਇਹ ਗੁਰਮਰਿਆਦਾ ਹੈ? ਕਿਰਪਾਨ ਦੀ ਪਰਿਭਾਸ਼ਾ ਕੀ ਸੀ? ਕਿ ਮਹਾਰਾਜ ਨੂੰ ਪੁੱਛਿਆ ਸੀ ਸ਼ਸਤਰ ਕੀ? ਤੇ ਮਹਾਰਾਜ ਨੇ ਕਿਹਾ ਸ਼ਸਤਰ ਗਰੀਬ ਦੀ ਰੱਖਿਆ, ਜਰਵਾਣੇ ਦੀ ਭੱਖਿਆ, ਤੇ ਇੱਕ ਦੇਗ ਤੇਗ, ਇੱਕ ਕੜਾਹ ਪ੍ਰਸ਼ਾਦ ਦੀ ਕਿਰਪਾਨ ਭੇਟ ਹੁੰਦੀ, ਔਰ ਕਿਸੇ ਨਹੀਂ। ਤੇ ਅਸੀਂ ਤੇ ਕੇਕਾਂ 'ਚ ਕਿਰਪਾਨ ਲਾਈ ਜਾ ਰਹੇ ਹਾਂ। ਬਾਬਾ ਦੀਪ ਸਿੰਘ ਜੀ ਨੇ ਖੰਡਾ ਫੇਰਿਆ, ਅਸੀਂ ਕੇਕ ਦੇ ਉੱਤੇ ਚਾਕੂ ਫੇਰ ਰਹੇ ਹਾਂ। ਬਾਬਾ ਦੀਪ ਸਿੰਘ ਜੀ ਨੇ ਜੰਗ ਲੜੀ ਦੁਸ਼ਟਾਂ ਨਾਲ, ਜ਼ਾਲਮਾਂ ਨਾਲ, ਪਾਪੀਆਂ ਨਾਲ, ਅਸੀਂ ਕੇਕ ਲੈਣ ਦੇ ਪਿੱਛੇ ਜੰਗ ਲੜਦੇ ਹਾਂ। ਕਈ ਕਈ ਘੰਟੇ ਖੜ੍ਹ ਕੇ, ਅੜ ਕੇ, ਵੱਧ ਚੜ੍ਹ ਕੇ, ਦੂਜਿਆਂ ਨਾਲ ਲੜ ਕੇ। ਔਰ ਨਾ ਜਿਹੜਾ ਬੰਦਾ ਡੋਨਾ ਲੈ ਕੇ ਆਂਦਾ ਨਾ ਜਾਂ ਪਲੇਟ ਲੈ ਕੇ ਆਂਦਾ ਕੇਕ ਦੀ, ਉਹਦੇ ਚਿਹਰੇ ਦੀ ਖੁਸ਼ੀ ਦੇਖਣਾ ਕਦੇ। ਉਹ ਇਵੇਂ ਖੁਸ਼ ਹੋ ਕੇ ਆਂਦਾ ਜਿਵੇਂ ਵਰਲਡ ਕੱਪ ਜਿੱਤ ਕੇ ਆਇਆ ਹੋਵੇ। ਲਿਆ ਕੇ ਵਹੁਟੀ ਨੂੰ ਦੇਗਾ, ਬੱਚਿਆਂ ਨੂੰ ਦੇਗਾ, ਦੇਖ ਮੈਂ ਕਿੰਨਾ ਲੜ ਕੇ ਲਿਆਇਆ। ਕਥਾ ਕੀਰਤਨ ਨਾਲ ਕੋਈ ਮਤਲਬ ਨਹੀਂ, ਇਤਿਹਾਸ ਦਾ ਕੁਝ ਪਤਾ ਨਹੀਂ। ਗੁਰਦੁਆਰੇ ਕੀਰਤਨ ਜਿੱਥੇ ਹੋ ਰਿਹਾ, ਦੀਵਾਨ ਹਾਲ ਵਿੱਚ ਜਾਣਾ ਨਹੀਂ, ਬਸ ਜਿੱਥੇ ਕੇਕ ਕੱਟ ਰਿਹਾ ਉੱਥੇ ਦੇਖੋ ਲਾਈਨ ਲੱਗੀ ਹੁੰਦੀ ਭੀੜ। ਕੇਕ ਕੋਈ ਆਪਣੇ ਘਰ ਬਣਾਵੇ, ਆਪਣੇ ਘਰ ਕੱਟੇ, ਕੋਈ ਇਤਰਾਜ਼ ਨਹੀਂ, ਕੋਈ ਆਬਜੈਕਸ਼ਨ ਨਹੀਂ। ਮਾਰ ਕੇ ਫੂਕਾਂ, ਪਾ ਕੇ 2 ਕਿਲੋ ਥੁੱਕਾਂ, ਕੋਈ ਚਾਕੂ ਨਾਲ ਕੱਟੇ, ਆਰੀ ਨਾਲ ਕੱਟੇ, ਬੰਬ ਨਾਲ ਉਡਾਏ, ਸਾਨੂੰ ਕੀ? ਪਰ ਗੁਰੂ ਘਰ ਵਿੱਚ ਕੇਕ ਕੱਟਣਾ ਇਹ ਗਲਤ ਹੁੰਦਾ ਜਾ ਰਿਹਾ ਹੈ। ਕਦੇ ਪੀਜ਼ੇ, ਕਦੇ ਬਰਗਰ, ਕਦੇ ਚੌਮੀਨਾਂ, ਕਦੇ ਕੇਕ, ਇਹ ਸਭ ਕੁਝ ਗੁਰੂ ਘਰ ਕਿਉਂ ਆ ਰਿਹਾ ਹੈ? ਕ੍ਰਿਸਚਨ ਭਰਾ ਕਦੇ ਚਰਚ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਨੇ? ਜੇ ਉਹ ਚਰਚ ਦੇ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਨਹੀਂ ਬਣਾਉਂਦੇ ਤੇ ਅਸੀਂ ਗੁਰਦੁਆਰੇ 'ਚ ਕੇਕ ਕਿਉਂ ਬਣਾਉਂਦੇ ਹਾਂ? ਮੈਂ ਫੇਰ ਦੁਹਰਾ ਲਿਆ, ਬੱਚਿਆਂ ਦਾ ਸ਼ੁਗਲ ਬਚਪਨ ਹੈ, ਘਰ ਵਿੱਚ ਕੋਈ ਕੱਟੀ ਜਾਏ ਕੇਕ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਪਣੇ ਘਰ ਦੀ ਚੀਜ਼ ਗੁਰੂ ਘਰ ਵਿੱਚ ਨਾ ਲਿਆ ਕੇ ਉਹ ਮਰਿਆਦਾ ਬਣਾਣੀ ਸ਼ੁਰੂ ਕਰ ਦੇ, ਨਹੀਂ ਤੇ ਕਿਸੇ ਦਿਨ ਨਾ ਕੜਾਹ ਪ੍ਰਸ਼ਾਦ ਹਟਾ ਦੇਣਾ ਇਹਨਾਂ ਨੇ, ਇਹ ਕੇਕ ਹੀ ਰੱਖ ਦੇਣਾ, ਕਿਰਪਾਨ ਤੇ ਮਾਰ ਲੈਣਾ, ਅਰਦਾਸ ਵੀ ਹੋ ਰਹੀ ਹੈ।
ਇਹ ਚੀਜ਼ ਠੀਕ ਨਹੀਂ ਹੈ। ਸ਼ਹਿਰ ਦੇ ਪੜ੍ਹੇ ਲਿਖੇ ਲੋਕਾਂ ਨੂੰ ਨਾ, ਮੈਂ ਪਿੰਡ ਵਾਲੀ ਸੰਗਤ ਦੀ ਹਮੇਸ਼ਾ ਤਾਰੀਫ ਕਰਦਾ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੂੰ ਪਿੰਡ ਵਾਲੀ ਸੰਗਤ ਤੋਂ ਸਿੱਖਣਾ ਚਾਹੀਦਾ ਹੈ ਕਿ ਗੁਰੂ ਘਰ ਕੀ ਲਿਆਉਣਾ ਚਾਹੀਦਾ ਹੈ। ਪਿੰਡਾਂ ਵਾਲਿਆਂ ਨੂੰ ਦੇਖੋ, ਇਹ ਲੈ ਕੇ ਆਣਗੇ ਜੀ ਦੁੱਧ, ਇਹ ਲੈ ਕੇ ਆਣਗੇ ਸ਼ਰਦਾਈ ਵਾਸਤੇ, ਸ਼ਹੀਦੀ ਦੇਗ ਵਾਸਤੇ ਬਦਾਮ ਕਾਜੂ, ਇਹ ਲੈ ਕੇ ਆਣਗੇ ਮੱਕੀ ਦਾ ਆਟਾ, ਇਹ ਲੈ ਕੇ ਆਣਗੇ ਫਲ, ਇਹ ਲੈ ਕੇ ਆਣਗੇ ਸਬਜ਼ੀਆਂ ਲੰਗਰ ਹਾਲ ਵਾਸਤੇ, ਰਸਦ ਪਾਣੀ। ਇਹ ਜ਼ਿਆਦਾ ਸਿਆਣੇ ਨਹੀਂ? ਇਹ ਉਹ ਚੀਜ਼ਾਂ ਪਿੰਡਾਂ ਵਾਲੇ ਲੋਕ ਚੰਗਾ ਉਗਾਉਂਦੇ ਹਨ, ਚੰਗਾ ਖਾਂਦੇ ਹਨ, ਚੰਗਾ ਹੀ ਖਵਾਉਂਦੇ ਹਨ। ਇਹ ਪੀਜ਼ੇ, ਬਰਗਰ, ਚਾਉਮਿਨ ਤੇ ਕੇਕ ਨਹੀਂ ਚੁੱਕੀ ਫਿਰਦੇ। ਇਹਨਾਂ ਕੋਲੋਂ ਸਿੱਖਣਾ ਚਾਹੀਦਾ ਕੁਝ ਕਿ ਗੁਰੂ ਘਰ ਕੀ ਲੈ ਕੇ ਆਣਾ ਚਾਹੀਦਾ ਹੈ। ਹੁਣ ਇਹਦਾ ਸਮਾਧਾਨ ਕੀ ਹੈ, ਸੋਲਿਊਸ਼ਨ ਕੀ ਹੈ? ਕਈ ਕਹਿਣਗੇ ਨਾ, ਤੁਸੀਂ ਬਿਮਾਰੀ ਤੇ ਦੱਸ ਦਿੱਤੀ, ਇਹਦਾ ਇਲਾਜ ਕੀ ਹੈ? ਇਲਾਜ ਇਹਦਾ ਇੱਕ ਹੀ ਹੈ, ਪ੍ਰਬੰਧਕ ਵੀਰਾਂ ਨੂੰ ਚਾਹੀਦਾ ਉਹ ਰੋਕਣ, ਪ੍ਰਚਾਰਕ ਵੀਰਾਂ ਨੂੰ ਚਾਹੀਦਾ ਉਹ ਟੋਕਣ, ਤੇ ਸੰਗਤਾਂ ਨੂੰ ਚਾਹੀਦਾ ਖਾਣ ਹੀ ਨਾ। ਜਿੱਥੇ ਵੀ ਇਹ ਕੰਮ ਹੋਵੇ ਨਾ, ਜਾਓ ਹੀ ਨਾ ਤੁਸੀਂ। ਤੁਸੀਂ ਕਿਨਾਰੇ ਹੋ ਜਾਓ, ਉਹ ਲੈ ਕੇ ਆਏ ਨਾ, ਕਹੋ ਫਤਿਹ ਜੀ, ਅਸੀਂ ਨਹੀਂ ਖਾਂਦੇ। ਇਹ ਚੀਜ਼ ਗੁਰੂ ਘਰ 'ਚ ਨਹੀਂ ਵਰਤੇਗੀ। ਕਿਸੇ ਦੁਕਾਨ ਦੇ ਉੱਤੇ 10 ਬੰਦੇ ਜਾ ਕੇ ਕਹਿਣ, ਅੰਮ੍ਰਿਤ ਹੈ, ਅੰਮ੍ਰਿਤ ਹੈ, ਅੰਮ੍ਰਿਤ ਹੈ, ਅਗਲਾ ਨਾ ਦੁਕਾਨਦਾਰ ਅੰਮ੍ਰਿਤ ਰੱਖਣਾ ਸ਼ੁਰੂ ਕਰ ਦੇਗਾ, ਕਿਉਂਕਿ ਗ੍ਰਾਹਕ ਬੜਾ ਆ ਰਿਹਾ। ਕਿਸੇ ਦੁਕਾਨ ਤੇ ਜਾ ਕੇ ਬੰਦਾ ਕਹੇ, ਜ਼ਹਿਰ ਹੈ, ਜ਼ਹਿਰ ਹੈ, ਪੋਇਜ਼ਨ ਹੈ, ਵਿਸ਼ ਹੈ, ਵਿਖਿਆ ਹੈ, ਉਹ ਕਹੇਗਾ ਬੜਾ ਕਸਟਮਰਸ ਆ ਰਿਹਾ, ਬੜੇ ਕਸਟਮਰਸ ਆ ਰਹੇ ਹਨ, ਉਹ ਜ਼ਹਿਰ ਰੱਖਣਾ ਸ਼ੁਰੂ ਕਰ ਦੇਗਾ। ਜੈਸੀ ਡਿਮਾਂਡ ਵੈਸੀ ਸਪਲਾਈ। ਅਸੀਂ ਖਾਈ ਜਾਂਦੇ ਆ। ਮੈਂ ਕਿਹਾ ਨਾ, ਵਰਲਡ ਕੱਪ ਜਿੱਤ ਕੇ ਆਇਆ, ਲੜ ਲੜ ਕੇ ਤੇ ਲੈਂਦੇ ਆ, ਤੇ ਅਗਲਿਆਂ ਨੂੰ ਪਤਾ ਲੱਗ ਗਿਆ ਜੀ ਬੜੀ ਦੁਨੀਆ ਖਾਂਦੀ ਹੈ ਇਹ। ਤੇ ਇਹਨਾਂ ਸਾਰਿਆਂ ਨੂੰ ਚਾਹੀਦਾ ਹੈ, ਜਿਹੜਾ ਵੀ ਕਹੇ ਨਾ ਕੇਕ ਵਰਤਾਣਾ ਹੈ ਜਾਂ ਕੱਟਣਾ ਹੈ, ਪ੍ਰਬੰਧਕ ਵੀਰ ਕਹਿਣ, ਨਹੀਂ, ਫਲ ਲੈ ਆ ਇੱਕ ਕਰੇਟ ਭਰ ਕੇ, ਬੋਰੀ ਭਰ ਕੇ ਲੈ ਆ ਸੰਤਰੇ ਕੇਲੇ, ਵਰਤਾ ਦਿਆਂਗੇ ਸੰਗਤ ਵਿੱਚ, ਖਾਣ ਦੀ ਚੀਜ਼ ਹੈ। ਸੋ ਰੋਕਣ ਦਾ ਇੱਕ ਹੀ ਤਰੀਕਾ ਹੈ, ਰੋਕਣ ਵਾਲੇ ਰੋਕਣ, ਉਹ ਕਹਿ ਲੈਣ ਸਾਡੇ ਮੈਨਿਊ ਵਿੱਚ ਇਹ ਚੀਜ਼ ਨਹੀਂ ਵਰਤੇਗੀ, ਅਸੀਂ ਇਹ ਮਰਿਆਦਾ ਨਹੀਂ ਵਿਗਾੜਨੀ, ਗੁਰੂ ਦਾ ਲੰਗਰ ਵਿੱਚ ਸਾਦੀ ਚੀਜ਼, ਲੰਗਰ ਵਾਲੀ ਚੀਜ਼ ਰਹੇਗੀ, ਇਹ ਚੀਜ਼ਾਂ ਨਹੀਂ ਰਹਿਣਗੀਆਂ। ਪ੍ਰਚਾਰਕ ਵੀਰਾਂ ਦਾ ਵੀ ਫਰਜ਼ ਹੈ ਉਹ ਬੋਲਣ, ਸੰਗਤਾਂ ਨੂੰ ਜਾਗਰੂਕ ਕਰਨ, ਜ਼ਿਕਰ ਨਹੀਂ ਤੇ ਫਿਕਰ ਨਹੀਂ, ਨਹੀਂ ਤੇ ਭਾਈ ਗੁਰਦਾਸ ਜੀ ਵਾਲੀ ਗੱਲ ਆ ਜਾਣੀ ਹੈ। ਕਲਯੁਗ ਬੋਧ ਅਵਤਾਰ ਹੈ, ਬੋਧ ਅਬੋਧ ਨਾ ਦ੍ਰਿਸ਼ਟੀ ਆਵੈ, ਕੋਇ ਨਾ ਕਿਸੇ ਵਰਜਈ, ਸੋਈ ਕਰੈ ਜੋਈ ਮਨ ਭਾਵੈ। ਕੋਈ ਕਿਸੇ ਨੂੰ ਨਹੀਂ ਰੋਕ ਰਿਹਾ, ਸਭ ਆਪਣੇ ਆਪਣੇ ਕੰਮਾਂ 'ਚ ਮਸਤ ਹਨ ਜੀ, ਸਾਡਾ ਨਾਮ ਹੋਏਗਾ, ਸਾਨੂੰ ਪੈਸੇ ਮਿਲ ਜਾਣਗੇ, ਕੌਣ ਕਿਸੇ ਨੂੰ, ਅਸੀਂ ਕੀ ਲੈਣਾ ਹੈ? ਨਹੀਂ, ਇਹ ਗੱਲ ਰੋਕਣੀ ਪਏਗੀ, ਨਿਪ ਇਨ ਦਾ ਬਡ, ਸ਼ੁਰੂ 'ਚ ਹੀ ਰੋਕਣੀ ਪੈਣੀ, ਨਹੀਂ ਤੇ ਬੜੀ ਦੂਰ ਨਿਕਲ ਜਾਵਾਂਗੇ ਅਸੀਂ। ਗੁਰੂ ਘਰ ਦੀ ਮਰਿਆਦਾ ਬਿਲਕੁਲ ਬਹਾਲ ਕਾਇਮ ਰਹਿਣੀ ਚਾਹੀਦੀ ਹੈ ਤੇ ਗੁਰੂ ਦੀ ਖੁਸ਼ੀ ਵਾਸਤੇ ਕੰਮ ਕਰਨੇ ਚਾਹੀਦੇ ਹਨ। ਆਪਣਾ ਭਾਣਾ ਤੁਮ ਕਰੋ ਤਾਂ ਫਿਰ ਸ਼ੈ ਖੁਸ਼ੀ ਨਾ ਆਵੇ। ਆਪਣੀ ਮਰਜ਼ੀ ਕਰੋਗੇ, ਸ਼ੈ ਦੀ ਖੁਸ਼ੀ ਨਹੀਂ ਮਿਲੇ।